ਸਟਾਰਟ ਹੀ ਨਹੀਂ ਹੁੰਦਾ ਇਹ ਮੁੰਡੇ ਦਾ ਮੋਟਰਸਾਈਕਲ। ਉਹ ਹੋ ਗਿਆ, ਹੋ ਗਿਆ। ਟਾਇਰ ਚੈੱਕ ਕਰੋ ਜੀ, ਟਾਇਰ ਚੌੜੇ ਪਾਏ ਆ ਮੁੰਡੇ ਨੇ ਸਿਟੀ ਹੰਡਰਡ ਦੇ। ਮੋਰੇ ਚੱਕ ਓਏ, ਚੱਕ ਕੇ ਚਲਾ ਮੋਰਿਓ। ਲਓ ਜੀ, ਰੈਡੀ ਹੋ ਚੁੱਕੇ ਆ ਜਾਣ ਨੂੰ। ਇੱਧਰ ਆ ਜੀ ਮਨ, ਮਨਪ੍ਰੀਤ ਸਿੰਘ, ਇੱਧਰ ਜਸਪ੍ਰੀਤ ਸਿੰਘ ਆਪਣਾ। ਦੇਖੋ ਜੀ, ਮੋਟਰਸਾਈਕਲ ਦੇਖੋ ਰੈਡੀ ਕਰਾਇਆ।
जोर जोर से बोल के लोगों को स्कीमें बता दे।
ਬਾਕੀ ਚੈੱਕ ਕਰੋ। ਤੇ ਚੱਲੇ ਆ ਇੱਧਰ ਫੇਰ ਅੱਜ ਸੇਮ ਸੇਮ ਹੋ ਚੁੱਕਾ। ਇੱਧਰ ਵੀ ਸੇਮ ਜੈਕਟ ਪਾਈ ਆ ਤੇ ਇੱਧਰ ਵੀ ਸੇਮ ਹੀ ਪਾਈ ਹੋਈ ਆ। ਇਹ ਦੇਖ ਸਕਦੇ ਆਪਾਂ ਚੱਲੇ ਆ ਹੁਣ ਘੁੰਮਣ। ਕਿੱਥੇ ਜਾਣਾ ਆ?
Nature park.
Nature park ਕਹਿੰਦਾ ਪਿਆ ਜਾਣ ਨੂੰ। ਇੱਥੇ ਥੋੜੀ ਦੂਰ ਤੇ ਆ, ਸੱਤ ਅੱਠ ਕਿਲੋਮੀਟਰ ਹੀ ਆ ਨਾ, ਸੱਤ ਅੱਠ ਕਿਲੋਮੀਟਰ ਆ। ਤੇ ਚੱਲਦੇ ਆ ਤੁਹਾਨੂੰ ਲੈ ਕੇ। ਚਲੋ ਜੀ। ਲਓ ਜੀ, ਚੱਲੇ ਆ ਅਸੀਂ ਤੇ ਉਹ ਸਾਡੇ ਤੋਂ ਪਹਿਲਾਂ ਹੀ ਨਿਕਲ ਚੁੱਕੇ ਆ ਲੱਕੀ ਹੋਣੀ। ਉਹ ਕਿੱਧਰ ਨੂੰ ਗਏ? ਥੱਲੇ ਨੂੰ। ਹੁਣ ਥੱਲੇ ਨੂੰ ਚੱਲੀਏ ਹੈਂ, ਇੱਧਰ ਨੂੰ ਚੱਲੀਏ ਨਾ।
ਹੂੰ ਹੂੰ ਚੌਕ ਨੂੰ, ਚੌਕ ਨੂੰ ਰਾਈਟ ਸਾਈਡ।
ਉਹਨਾਂ ਉਹ ਸਭ ਤੋਂ ਪਹਿਲਾਂ ਕਿੱਦਾਂ ਚਲੇ ਗਏ?
ਪਤਾ ਨਹੀਂ ਕਿੱਦਾਂ ਦੇ ਬੰਦੇ ਆ।
ਕੰਮ ਗਏ ਆ ਕੋਈ। ਮੌਸਮ ਘੈਂਟ ਹੋਇਆ ਪਿਆ ਨਾ ਪੂਰਾ। ਜਦੋਂ ਮੀਂਹ ਆਂਦਾ ਉਦੋਂ ਪਾਣੀ ਆਂਦਾ ਇੱਥੇ। ਆਹ ਸਕੂਲ ਸਰਕਾਰੀ ਨਾ, ਉਹਦੇ ਆ ਗਏ ਆ। ਕਿੱਧਰ ਜਾਣਾ?
वाह क्या सीन है।
ਆ ਸਿਨੇਮੈਟਿਕ ਮੋਡ ਬਣਾਇਆ ਤੇਰਾ ਕਾਕਾ, ਚੈੱਕ ਕਰ, ਤੇਰਾ ਸਿਨੇਮੈਟਿਕ ਮੋਡ ਮਾਰਦਾ ਪਿਆ। ਉਧਰ ਆ ਗਿਆ ਜੀ ਟਰੈਕਟਰ, ਇਹਨੂੰ ਅੱਗੇ ਬਣਨੀ ਪੈਣੀ ਆ।
ਹਾਂਜੀ, ਕਿੱਦਾਂ?
ਵਧੀਆ, ਚਲੋ ਘੁੰਮਣ ਚਲੀਏ।
नहीं।
ਕਿੱਥੇ ਜਾਣਾ?
Nature park.
ਉਹ ਤਾਂ ਹਜੇ ਫੇਰ ਵਾਪਸ ਮੁੜ ਗਿਆ ਘਰ ਨੂੰ।
ਪਤਾ ਨਹੀਂ ਕਿੱਥੇ ਗਿਆ।
ਵਾਕਈ ਯਾਰ, ਆਹ ਚੈੱਕ ਕਰ ਵਿਊ ਹਨਾ, ਆਹ ਅੰਬਾਂ ਦੇ ਦਰਖਤ ਦੇਖੋ ਤੁਸੀਂ, ਵਿਊ ਚੈੱਕ ਕਰ ਸਕਦੇ ਆ ਵਾਕਈ ਯਾਰ। ਹਾਂਜੀ, ਚੱਲੇ ਆ ਹੁਣ ਚਹਾਲ ਡੈਮ। ਪਹਿਲਾਂ ਡੈਮ ਜਾਣਾ ਆਪਾਂ। ਰਾਹ ਚੈੱਕ ਕਰੋ ਇੱਧਰ ਮਾਹੌਲ। ਓਏ ਹੋਏ, ਪਹਾੜੀ ਇੱਥੋਂ ਸ਼ੁਰੂ ਆ, ਸਟਾਰਟਿੰਗ ਆ। ਲਓ ਜੀ, ਵਾਨਰ ਸੈਨਾ ਦੇਖੋ। ਓਏ ਹੋਏ, ਕਿਆ ਮਾਹੌਲ ਆ ਯਾਰ ਇੱਧਰ।
ਹਾਂਜੀ।
ਓਏ ਹੋਏ, ਵਾਕਈ ਸਹੀ ਗੱਲ ਆ, ਕਿੱਦਾਂ ਵਧੀਆ ਲੱਗਦਾ ਨਾ ਲਿਖਿਆ ਹੋਇਆ ਚਹਾਲ ਡੈਮ। ਉਹ ਰਾਹ ਕਿਹੜਾ ਆ? ਇਹ ਸ਼ਾਰਟਕਟ ਹੈ ਕੋਈ? ਮੁਰਗੇ ਮੁਰਗੇ ਪਾਲਾ ਇੱਕ।
देखो देखो, दरिंदगी चेहरे से टपकती है।
ਵਾਹ, ਵਾਕਈ ਆ ਭੂਤ ਜਿਹਾ ਲੱਗਦਾ ਇੱਧਰ, ਭੂਤੀਆ ਕੰਮ। ਇੱਥੋਂ ਪੈਦਲ
ਪੈਦਲ ਯਾਤਰਾ। ਹਾਂਜੀ ਗਾਇਜ਼, ਅੱਜ ਅਸੀਂ ਆ ਗਏ ਹਾਂ ਚਹਾਲ ਡੈਮ ਤੇ।
और पचास रुपया कट ओवर एक्टिंग के वजह।
ਚਲੋ ਜੀ, ਪਹੁੰਚ ਚੁੱਕੇ ਆ ਚਹਾਲ ਡੈਮ। ਆ ਇੱਧਰ ਮੁੰਡਾ ਜੇ ਪੱਗ ਹੀ ਸੈੱਟ ਕਰੀ ਜਾਂਦਾ। ਉਹ ਲਿਖਿਆ ਚਹਾਲ ਡੈਮ। ਵਾਕਈ ਯਾਰ ਐਡਵੈਂਚਰ ਹੀ ਆ ਕੰਮ। ਓਏ ਹੋਏ, ਲਓ ਜੀ, ਖੇਤਾਂ ਨੂੰ ਇੱਥੋਂ ਹੀ ਪਾਣੀ ਆ ਰਿਹਾ।
नहीं।
ਲੋਕਲ ਖੇਤ ਆ ਜਿਹੜੇ ਲਾਗੇ ਲਾਗੇ ਉਹਨਾਂ ਨੂੰ। ਪੌੜੀਆਂ ਬਣਾਈਆਂ ਹੋਈਆਂ। ਉਹ ਪਤਾ ਨਹੀਂ ਕਿੱਧਰ ਰਹਿ ਗਿਆ। ਇੰਨੀਆਂ ਪੌੜੀਆਂ ਜਾ ਕੇ ਪੂਰਾ ਸਾਹ ਸਾਹ ਹੋ ਗਏ ਆ।
अबे जल्दी बोल, कल सुबह पनवेल निकलना।
म्यूजिक।
ਕੀ ਹੋਇਆ ਹੈ? ਸਾਹ ਚੜ ਗਿਆ?
देखा आपने लापरवाही का नतीजा है।
ਤੁਹਾਨੂੰ ਦਿਖਾਉਂਦੇ ਆ ਡੈਮ ਦਾ ਮਾਹੌਲ।
ਜੇ ਕਿਸੇ ਨੂੰ
ਪਿਆਸ ਲੱਗੀ ਹੋਵੇ, ਡਾਇਰੈਕਟ ਪਾਣੀ ਪੀ ਸਕਦਾ।
ਪਿਆਸ ਲੱਗ ਜੇ ਤਾਂ ਪਾਣੀ ਵੀ ਪੀ ਸਕਦਾ ਹੈ।
ਚੈੱਕ ਕਰੋ ਜੀ ਓਏ ਹੋਏ, ਵਾਕਈ ਨਜ਼ਾਰਾ ਵੀ ਵਾਕਈ ਯਾਰ, ਇੱਥੋਂ ਵੀ ਵਿਊ ਐਂਡ ਵਾਕਈ ਸਹੀ ਗੱਲ ਆ, ਨਜ਼ਾਰਾ।
ਵਿਊ।
ਲਓ ਜੀ, ਚੈੱਕ ਕਰੋ ਬੋਟਿੰਗ ਬੜੀ ਹੌਲੀ ਚੱਲ ਰਹੀ ਹੈ ਨਾ।
ਉਹ ਦੇਖੋ, ਉਧਰ ਵੀ ਇੱਕ।
ਇੱਥੇ ਮੋਟਰ ਜੀ ਲਾਈ ਹੋਵੇ ਇਹਨੂੰ ਨਾ, ਫੇਰ ਜਾਣਾ ਇਹਨੇ, ਭੱਜੀ ਹੋਣੀ।
ਮਛਲੀ ਫੜਨ ਚੱਲੇ।
ਮਛਲੀ ਫੜਨ ਚੱਲਾ ਇੱਕ, ਉਧਰ ਜਾ ਰਿਹਾ ਉਹਦੇ।
ਮੰਕੀ ਵੀ ਆ ਗਏ, ਮੰਕੀ।
ਚੈੱਕ ਕਰੋ ਵਿਊ ਚੈੱਕ ਕਰ ਇੱਧਰ।
ਉਧਰ ਮੰਕੀ ਵੀ ਆ।
ਵਾਕਈ ਯਾਰ ਨਜ਼ਾਰਾ। ਜੇ ਆਪਾਂ ਬੋਟਿੰਗ ਕਰਨੀ ਹੋਵੇ, ਪਰ ਖਤਰਾ ਜਿਹਾ, ਕਿਉਂਕਿ ਸੇਫਟੀ ਸੂਫਟੀ ਹੈ ਨਹੀਂ ਕੋਈ ਵੀ ਉਹਨਾਂ ਤੋਂ।
ਬੋਟਾਂ
ਲਓ ਜੀ, ਚੱਲਦੇ ਆ ਹੁਣ ਅਸੀਂ ਨੇਚਰ ਪਾਰਕ, ਹਨਾ? ਚਲੀਏ ਨਾ ਹੁਣ। ਚੈੱਕ ਕਰੋ, ਮੁੰਡੇ ਇੱਧਰ ਖੜੇ ਆ, ਸਾਡਾ ਵੇਟ ਕਰ ਰਹੇ ਸੀ ਤੇ ਅਸੀਂ ਵੀ ਬਾਵਾਂ ਗਣੀਆਂ ਨਾ। ਇਹ ਗਊਸ਼ਾਲਾ ਲੱਗਦੀ ਮੈਨੂੰ ਇੱਥੇ ਹੀ। ਹਾਂਜੀ, ਬੋਰਡ ਲੱਗਾ, ਤੁਸੀਂ ਚੈੱਕ ਕਰ ਸਕਦੇ ਆ ਪਾਰਕ ਦਾ। ਮੌਸਮ ਘੈਂਟ ਆ, ਬਾਕੀ ਗੱਲਾਂ ਦੀਆਂ ਗੱਲਾਂ। ਲਓ ਜੀ, ਐਂਟਰ ਕਰ ਚੁੱਕੇ ਆ, ਪਿੱਛੇ ਗੇਟ ਆ, ਉੱਥੋਂ ਦੀ ਪਰਚੀ ਕਟਾ ਲਈ ਆ ਆਪਾਂ। ਜੰਗਲ ਸਫਾਰੀ ਵੀ ਕਰਾਂਦੇ ਆ, ਗੱਡੀਆਂ ਖੜੀਆਂ ਉਹਦੇ।
ਹੂੰ। ਲੱਕੀ ਭਾਈ ਸਾਡੇ ਪਹੁੰਚ ਗਏ ਆ।
ਲਓ ਜੀ, ਪਹੁੰਚ ਚੁੱਕੇ ਆ ਨੇਚਰ ਪਾਰਕ। ਇੱਥੇ ਰੂਮ ਦੇਖੋ ਘੈਂਟ ਮਾਹੌਲ, ਪੰਜ ਹਜ਼ਾਰ ਪ੍ਰਾਈਜ਼ ਆ ਰੂਮਾਂ ਦੇ, ਪਰ ਮਾਹੌਲ ਪੂਰਾ ਓਕੇ ਆ। ਰਾਹ ਵੀ ਉੱਦਾਂ ਹੀ ਜਾਨਵਰ ਬਣਾਏ ਹੋਏ ਆ ਮਿੱਟੀ ਦੇ। ਇੱਧਰ ਬੋਟਿੰਗ ਕਰ ਸਕਦੇ ਆ, ਲੱਗੇ ਹੋਏ ਆ ਬੋਰਡ। ਉਹ ਲੈ ਵੀ ਆਹ ਚੈੱਕ ਕਰ,
ਹੈਲੋ ਹੈਲੋ.
ਸਿਸਟਮ ਰੱਖਿਆ ਹੋਇਆ। ਲੈ ਵੀ ਇੱਧਰ ਬੋਲ ਰੱਖੇ ਆ, ਵਾਕਈ ਓਰੀਜਨਲ ਬਣਾਇਆ ਹੋਇਆ ਸਿਸਟਮ। ਲੈ ਵੀ ਇੱਧਰ ਬੇਬੇ ਕਾਤਰੀ ਆ ਚਰਖਾ, ਉੱਧਰ ਮਧਾਣੀ। ਮਤਲਬ ਕਿ ਨੇਚਰ ਦੇ ਨਾਲ ਜੁੜੇ ਹੋਏ ਆ ਇੱਥੇ ਸਾਰੇ, ਇਸ ਲਈ ਘਰ ਬਣਾਏ ਹੋਏ ਆ, ਇੱਥੇ ਰਹਿ ਸਕਦੇ ਆ ਫੈਮਿਲੀ ਵਗੈਰਾ। ਪੂਰਾ ਜੰਗਲਾਂ 'ਚ ਬਣਾਇਆ ਵਾ। ਸਾਹਮਣੇ ਡੈਮ ਆ।
ਚਾਬੀ ਲੱਗੀ ਹੋਈ ਆ ਨਾਲ।
ਮਿਲ ਹਾਂ, ਇੱਥੇ ਤੱਕ ਬੰਦ ਹੀ ਆ ਨਾ ਅੱਗੇ।
ਹਾਂ,
ਲਓ ਜੀ, ਸਾਹਮਣੇ ਡੈਮ ਜਿੱਥੋਂ ਅਸੀਂ ਹੋ ਗਏ ਆ ਘੁੰਮ ਕੇ।
ਨਹੀਂ ਘਰ ਚੈੱਕ ਕਰਨਾ ਹੈ, ਚੋਂਦਾ ਤਾਂ ਨਹੀਂ ਹੈਗਾ।
ਵਾਕਈ
ਪੂਰਾ ਬਹੁਤ ਘੈਂਟ ਸਿਸਟਮ ਬਣਾਇਆ।
ਉਹ ਜਿੱਦਾਂ ਉਹ welcome movie 'ਚ ਨਹੀਂ ਬਣਾਇਆ ਹੁੰਦਾ, ਉਹ ਥੱਲੇ ਉਹ ਵੱਢ ਦਿੰਦੇ, ਉਹ ਡਿੱਗ ਜਾਂਦਾ ਹੁੰਦਾ ਘਰ ਜਿਹਾ, ਉਹੀ ਆ ਸੇਮ ਹੀ।
ਹੂੰ।
ਵਾਕਈ ਸਹੀ ਗੱਲ। ਚਲੋ ਚਲੀਏ ਥੱਲੇ ਨੂੰ। ਲਓ ਜੀ, ਚੱਲੇ ਆ ਥੱਲੇ ਨੂੰ। ਮਾਹੌਲ।
Run.
ਸਪੀਡਾਂ
ए उठा ले रे देवा।
ਫਿਰ ਆਪਾਂ ਮੁੜ ਜਾਣਾ, ਉਹ ਥੱਲੇ ਉਦਾਂ ਹੀ ਹੋਣਾ,
ਚਾਰ ਮਿੰਟ ਦਾ ਵਾ।
ਜ਼ਿਆਦਾ ਹੀ ਦੂਰ ਹੋਣਾ। ਫਿਰ ਮੁੜ ਜਾਂਦੇ, ਹੋਰ ਕੀ ਕਰਦੇ, ਕਿਉਂ?
नंबर एक का कमीना है। छी छी।
ਹੋਰ ਹੋਰ ਮੁੜ ਜਾਓ ਇੱਧਰ।
ਲੈ ਵੀ ਲੱਕੀ, ਬਹੁਤ ਵਧੀਆ ਵਿਊ ਹੁੰਦਾ ਇੱਧਰ ਤੇ ਯਾਰ। ਬਾਘ ਬੂਗ ਸ਼ੇਰ ਸ਼ੂਰ ਆ ਸਕਦੇ ਆ।
ਇੱਥੇ ਸ਼ੇਰ ਵੀ ਆ ਗਿਆ।
मस्त जोक मारा रे या हंस।
ਉਹ ਵਾਕਈ ਯਾਰ ਐਡਵੈਂਚਰ ਇੰਨਾ ਕਿ ਮੁੰਡਾ ਮੁੰਡਾ ਡਿੱਗ ਚੁੱਕਾ। ਕੀ ਨਹੀਂ ਆਂਦਾ ਤੇਰਾ?
ਰੇਂਜ ਨਹੀਂ ਆਂਦੀ।
ਤੇਰੀ ਕਿਹੜੀ ਰੇਂਜ? ਤੂੰ ਇੱਥੇ ਰੇਂਜ ਆ ਕੀ ਭਾਲਦਾ ਤੂੰ?
ਇੱਕ ਡੱਡੀ ਤਾਂ ਆਵੇ ਯਾਰ।
ਕੀ ਕਰਨਾ ਕੀ ਰੇਂਜ ਨਾਲ? ਕਿਹਨਾਂ ਗੱਲ ਕਰਨੀ ਆ ਤੂੰ? ਹੈਂ? ਮੁੰਡਾ ਕਹਿੰਦਾ ਰੇਂਜ ਨਹੀਂ ਆਂਦੀ। ਰੇਂਜ ਹੁਣ ਇੱਥੇ ਪਹਾੜਾਂ 'ਚ ਕਿੱਥੇ ਆਣੀ ਹੈ? ਉਹ ਵਾਕਈ ਯਾਰ, ਉਹ ਬਾਂਸ ਦੇਖੋ, ਰਾਹ ਮੁੱਕਣ ਤੇ ਨਹੀਂ ਆ ਰਿਹਾ ਯਾਰ।
ਰਸਤਾ ਹੀ ਨਹੀਂ ਆਉਂਦਾ।
ਹੈਂ? ਰਾਹ ਮੁੱਕਣ ਤੇ ਨਹੀਂ ਆ ਰਿਹਾ।
ਰਸਤਾ ਨਹੀਂ ਮੁੱਕਦਾ ਯਾਰ ਭਾਜੀ।
ਬਾਕੀ ਤੂੰ ਰਾਹ ਚੈੱਕ ਕਰ ਨਾ, ਕਿੰਨਾ ਵਧੀਆ ਮਾਹੌਲ ਆ। ਖਾਣ ਪੀਣ ਦਾ ਸਮਾਨ।
वाह क्या सीन है।
ਜੱਸੀ ਸਪੀਡ ਤੇਰੀ ਨਹੀਂ ਘਟਦੀ। ਉਹ ਦੇਖੋ ਜੀ,
मुझसे प्यार करती है या नहीं करती है? नहीं, तेरा मुझसे प्यार है या नहीं है? देख, अगर तू ऐसे करेगी ना तो मैं।
ਕਿੱਦਾਂ
ਸਤਿ ਸ੍ਰੀ ਅਕਾਲ ਕਹੀ ਜਾਂਦਾ। ਪਹੁੰਚ ਚੁੱਕੇ ਆ ਜੀ, ਸਾਹਮਣੇ ਆ ਡੈਮ। ਖਾਣ ਪੀਣ ਦਾ ਸਮਾਨ ਲਿਆਇਆ ਗਿਆ ਆਪਾਂ।
ਗਰਮੀ ਕਿੱਦਾਂ ਲੱਗਦੀ
ਬਾਕੀ ਯਾਰ ਨਜ਼ਾਰਾ ਤੁਰ ਕੇ ਆਏ। ਉਹ ਉਹਨੂੰ ਗਰਮੀ ਲੱਗਦੀ, ਉਹਨੇ ਕੋਟੀ ਲਾ ਲਈ, ਉਹਦੇ ਜੈਕਟ ਲਾ ਲਈ ਉਹਨੇ। ਲੈ ਪੂਰਾ ਰਾਹ ਬਣਾ ਰਹੇ ਬੰਦੇ, ਰਾਹ ਹੀ ਦੇਖਣਾ ਪੈਣਾ ਉਹਨੇ। ਉਹ ਤਾਂ ਡਰਮਾਂ ਦਾ ਸਿਸਟਮ ਜਿਹਾ ਬਣਾਇਆ ਪਿਆ ਯਾਰ, ਖਤਰਾ ਜਿਹਾ ਹੀ ਆ। ਉਹ ਆ ਅਸਲੀ ਜਗਾੜਮੈਂਟ ਜਿਹਾ, ਜਿਹਦੇ ਵਿੱਚ ਦੋ ਬੰਦੇ ਵੜ ਜਾਂਦੇ ਆ, ਘੁੰਮਦੇ ਰਹਿੰਦੇ ਆ। ਉਹ ਚੈੱਕ ਕਰ ਸਕਦੇ ਆ। ਉਹ ਬੋਟਾਂ ਖੜੀਆਂ, ਕਿਸ਼ਤੀਆਂ।
ਤੇ ਆਹ ਕੀ ਗੁਬਾਰਾ ਆ?
ਆਹ ਆ ਵਾਹ, ਬਹੁਤ ਖਤਰਨਾਕ ਜਿਹਾ ਕੰਮ, ਚੱਕਰ ਜਿਹਾ ਆਣਾ ਇਹ ਚ ਤਾਂ। ਲਓ ਜੀ, ਜੈਕਟਾਂ ਪਾਉਣ ਲੱਗ ਪਏ ਆ। ਇੱਧਰ ਜਿਹਾ ਕਰ ਲੱਕੀ,
ਮੈਂ ਨਹੀਂ ਪਾਣੀ ਭਰਾਵਾ।
ਬੋਟਿੰਗ ਕਰਨ ਲਈ ਤਿਆਰ।
ਮਜ਼ਾ ਪੂਰੀ ਫੀਲਿੰਗ। ਉਹ ਗਲਤ ਲਾ ਲਿਆ।
ਐ ਜਾਣਾ ਮੈਂ
ਲਓ ਜੀ, ਜੈਕਟਾਂ ਪਾ ਲਈਆਂ।
ਪਾ ਤੂੰ ਨਾਲ ਜਾਊਂਗਾ ਨਾ।
ਕਾਲੇ ਗੱਲ ਹੋਈ ਭਾਈ।
ਉਹ ਲੜੋ ਨਾ।
ਲਾਉਂਗਾ ਹਟੀ ਫੇਰ ਤੂੰ ਵੀ ਚਲਾ ਲਈ।
ਲਓ ਜੀ, ਬਹਿ ਚੁੱਕੇ ਆ ਬੋਟ 'ਚ।
ਮੈਨੂੰ ਇੱਧਰ ਆਣ ਦੇ, ਆਪਾਂ ਭਾਈ ਬਲੌਗਿੰਗ ਕਰਦੇ
ਅਸੀਂ ਉਧਰ ਰਹਿੰਦੇ, ਇਹਨਾਂ ਨੂੰ ਕਰ ਲੈਂਦੇ ਚੁੱਪ, ਪਰ ਉਹਨੇ ਚਲਾਉਣੀ ਆ, ਉਹਨੂੰ ਪਤਾ ਕਿੱਧਰ ਨੂੰ ਮੋੜਨਾ ਹੈਗਾ।
ਹੈਂ
ਉਹ ਮੋੜਨਾ ਹੀ ਬਹੁਤ।
ਅਸੀਂ ਬਹਿ ਚੁੱਕੇ ਆ, ਇੱਧਰ ਵੀ ਇੱਕ ਚੱਲੇ ਆ ਬੋਟਿੰਗ 'ਚ। ਬਹਿ ਗਿਆ ਜੱਸੀ,
ਯਾਰ ਮੇਰੇ ਪੈਰ ਨਾ ਮਰੋੜ ਦਿਓ ਭਾਈ, ਤੁਸੀਂ ਇੱਕ ਪਾਸੇ ਨੂੰ ਪੈਂਡਲ ਮਾਰੋ।
ਪੂਰਾ ਮਾਹੌਲ ਆ। ਇੱਧਰ ਮਾਨੋ ਨਹੀਂ ਬੈਠੇ ਨੇ, ਇੱਕ ਉਹ ਚੱਲ ਗਈ ਬੋਟ।
ਯਾਰ ਇਹਦੀ ਹੈਂਡ ਬ੍ਰੇਕ ਲਾਈ ਜਬ ਨਹੀਂ ਹੁਆ ਹੈਂਡ ਬ੍ਰੇਕ।
ਹੈਂਡ ਬ੍ਰੇਕ ਆ ਭਾਜੀ, ਹੈਂਡ ਬ੍ਰੇਕ ਆ।
ਹੈਂਡ ਬ੍ਰੇਕ ਵੀ ਹੈਗੀ ਆ
ਮੋੜਨਾ ਇੱਧਰ
ਹਾਂ, ਇੱਧਰ ਨੂੰ ਨਾਲ
ਵਾਕਈ ਯਾਰ।
ਆ ਹੈਂਡਲ ਆ ਇਹਦਾ।
ਕਿਆ ਨੂੰ ਮੋੜ ਲੈ
ਉਹ ਭਰਾਵਾ ਡਰ ਹੀ ਲੱਗਦਾ, ਉਹ ਦੇਖੋ ਇੱਧਰ ਨੂੰ ਵਿੰਗੀ ਹੁੰਦੀ।
ਭਾਈ।
ਲੈ ਵੀ
ਆਹ, ਆਹ, ਮੱਛੀਆਂ ਵੀ ਆਈਆਂ ਇਹ 'ਚ।
ਪੂਰਾ ਮਾਹੌਲ ਓਕੇ ਆ। ਇੱਕ ਉਹ ਜਾ ਰਹੇ ਆ,
ਬੇਬੀ
ਇੱਧਰ
ਉਹ ਉਹ ਜੈਕਟ ਤੇਰੀ ਉੱਡਣ ਲੱਗਾ ਤੂੰ।
ਡਰਾਈਵਰ ਮੈਂ ਆ।
हाँ, और ये मैं आसमान की ऊंचाइयों में बहुत ऊंचे, पूरा कोहरा ही कोहरा चारों तरफ।
ਪੂਰਾ ਓਕੇ ਕੰਮ ਹੋਇਆ ਪਿਆ।
ਪੂਰਾ ਮਾਹੌਲ ਓਕੇ ਹੋਇਆ।
ਮੌਸਮ ਵੀ ਵਧੀਆ ਹੈ ਨਾ, ਠੰਡਾ ਹੈ ਨਾ। ਉਹ ਤੁਰੇ ਆ ਉਧਰ,
ਯਾਰ ਜ਼ੋਰ ਬਹੁਤ ਲੱਗਦਾ ਕੱਲੇ ਦਾ।
ਵਾਕਈ ਨਜ਼ਾਰਾ ਪੂਰਾ ਆ।
ਓਹੋ
ਉਹ ਹੈਂਡਲ ਮੋੜ
ਇੱਧਰ ਨੂੰ ਰੱਖ ਤੋਂ ਤੁਰੇ ਸੀ ਭਾਈ।
ਭਾਜੀ ਬਣਾ,
ਕਿੰਨਾ ਡੂੰਘਾ ਥੱਲੇ ਨੂੰ?
ਭਾਜੀ ਗੱਬੇ ਜਾ ਕੇ ਹੁੰਦਾ ਪੱਚੀ ਤੀਹ ਫੁੱਟ।
ਪੱਚੀ ਤੀਹ ਫੁੱਟ ਹੈਗਾ ਥੱਲੇ ਨੂੰ। ਲਓ ਜੀ, ਹੁਣ ਆਪਾਂ ਆ ਚੁੱਕੇ ਆ, ਹੁਣ ਆਪਾਂ ਪੈਂਡਲ ਮਾਰਨੇ ਆ। ਉਹ ਮਾਨਾ ਸਟੀਅਰਿੰਗ ਮੋੜੀ ਆ ਤੂੰ।
ਕਿੱਧਰ ਨੂੰ ਜਿੱਧਰ ਨੂੰ ਕੀਤਾ ਭਾਜੀ ਉਹਨੂੰ ਹੋ ਜਾਣੀ ਇਹ।
ਆਹੋ
ਯਾਰ ਭਾਰੀ ਆ ਉਹ, ਹਲਕੀ ਲੱਗਦੀ, ਉਹ ਬੜੀ ਛੇਤੀ ਜਾਂਦੀ ਉੜਦੀ।
ਆ ਦੇ। ਲਓ ਜੀ, ਬੈਠ ਚੁੱਕੇ ਆ ਆਪਾਂ ਦੋਨੋਂ ਹੁਣ। ਹੁਣ ਲੱਕੀ ਹੁਣ ਚੱਲ ਗਏ ਅੱਗੇ। ਵਾਕਈ ਨਜ਼ਾਰਾ ਪੂਰਾ ਆਇਆ ਯਾਰ। ਓਏ ਹੋਏ। ਲਓ ਜੀ, ਤੁਸੀਂ ਵੀ ਆ ਸਕਦੇ ਆ ਤਾਂ ਨੇਚਰ ਪਾਰਕ ਹੁਸ਼ਿਆਰਪੁਰ ਤੋਂ ਦਸ ਕਿਲੋਮੀਟਰ। ਤੁਹਾਨੂੰ ਐਡਰੈਸ ਪੂਰਾ ਦੇ ਦਾਂਗੇ। ਪੂਰਾ ਮਾਹੌਲ ਆ, enjoy ਕਰ ਸਕਦੇ ਆਪਣੇ ਦੋਸਤਾਂ ਨਾਲ ਆ ਸਕਦੇ ਤੁਸੀਂ। ਓਏ ਹੋਏ, ਲੱਤਾਂ ਦੁਖਣ ਲੱਗ ਪੈਂਦੀਆਂ ਵਾਕਈ ਹੈ ਨਾ।
ਬਹੁਤ ਘੈਂਟ ਆ,
ਆਪਾਂ ਕਿੰਨੀ ਦੂਰੋਂ ਮਾਰਦੇ ਆ ਪੈਂਡਲ, ਇਹਨਾਂ ਨੂੰ ਹੁਣ ਪਤਾ ਲੱਗਾ।
ਉਹ ਦੂਜੇ ਮੁੰਡੇ ਉਹ ਚਲੇ ਗਏ। ਆਪਾਂ ਉੱਤੇ ਪਹਾੜ ਆ ਪੂਰਾ। ਲੈ ਵੀ ਹਾਂ ਲੱਕੀ, ਕਿੱਦਾਂ ਮਜ਼ਾ ਆ ਰਿਹਾ?
ਬਹੁਤ ਘੈਂਟ ਵਿਊ ਭਾਜੀ ਇੱਥੇ।
ਆ ਰਿਹਾ ਮਜ਼ਾ ਕਿ ਨਹੀਂ?
ਪੂਰਾ।
ਪੂਰਾ ਓਕੇ ਆ ਜੀ।
ਇੱਕ ਬੋਟ ਹੋਰ ਆ ਰਹੀ ਹੈ।
ਹੁਣ ਰੈਸਟ ਕਰ ਲਈਏ ਆਪਾਂ। ਮੁੰਡੇ ਬਾਕੀ ਉਹ ਆ। ਵਿਊ ਚੈੱਕ ਕਰ। ਓਏ ਹਿਲਾ ਨਾ ਓਏ, ਡਰ ਲੱਗਦਾ।
ਯਾਰ ਖਾਣ ਪੀਣ ਦਾ ਸਮਾਨ ਭੈਣ ਚ।
ਉਹ ਜਗਾੜ ਜਿਹਾ ਲੱਗਾ ਪਿੱਛੇ ਮੋੜਨ ਨੂੰ ਲੋਹੇ ਦੀ।
ਲਓ ਜੀ, ਚੱਲ ਪਏ ਆ ਵਾਪਸ। ਸੇਫਟੀ ਜੈਕਟਾਂ ਪਾਈਆਂ, ਸੇਫਟੀ ਹੈ ਵਧੀਆ, ਸੇਫਟੀ ਪਹਿਲਾਂ ਹੀ ਹੈ ਨਾ। ਪਾਣੀ ਦੇਖਣ ਲੱਗੇ ਆ ਬੜਾ, ਓਏ ਹੋਏ ਵਾਕਈ ਬੜਾ ਠੰਡਾ ਓਏ ਪਾਣੀ। ਲਓ ਜੀ, ਵਾਪਸ ਆ ਚੁੱਕੇ ਆ ਆਪਣੇ ਅੱਡੇ ਤੇ। ਹੁਣ ਇੱਥੇ ਲੱਗ ਜਾਣੀਆਂ ਸਾਡੀਆਂ ਬੋਟਾਂ। ਉਹ ਲੈ ਵੀ ਰੱਸੀ ਪਾਈ ਸਿੱਟ ਬੰਨ ਦੇ। ਲਓ ਜੀ, ਚਲੋ ਓਏ ਉਤਰੋ। ਨਜ਼ਾਰਾ ਫੁੱਲ ਆ। ਉਹ ਬੰਦੇ ਹੋਰ ਖੜੇ ਆ ਜਾਣ ਨੂੰ। ਪੂਰਾ ਨਜ਼ਾਰਾ ਆ ਗਿਆ ਵਾਕਈ। ਹਾਂਜੀ, ਚੱਲ ਪਏ ਆ ਹੁਣ ਵਾਪਸ। ਅੱਧੇ ਬੰਦੇ ਪਿੱਛੇ ਆਂਦੇ ਆ, ਬੋਟ ਚਲਾ ਕੇ ਥੱਕ ਗਏ ਆ। ਕਿਉਂ, ਗਰਮੀ ਆਈ ਕਿ ਨਹੀਂ?
ਗਰਮੀ ਭਾਜੀ ਪੂਰੀ ਆ ਗਈ।
ਹਾਂਜੀ ਜੀ, ਹੋਰ ਕੀ। ਉਮੀਦ ਕਰਦੇ ਆ ਤੁਹਾਨੂੰ ਸਾਡਾ ਇਹ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ, ਫੇਰ ਤੁਹਾਨੂੰ ਇੱਕ ਵੀਡੀਓ ਦਿਖਾਵਾਂਗੇ ਹੋਰ। ਠੀਕ ਹੈ ਜੀ, okay, take care, bye bye.